Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਉੱਨੀ ਜਨਵਰੀ ਦਿਨ ਵੀਰਵਾਰ ਨੂੰ ਅੱਜ ਦੇ ਕੁਝ ਅਮਰੀਕਾ ਦੇ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਗੱਲਬਾਤ ਆਪਾਂ ਸ਼ੁਰੂ ਕਰਨੀ ਹੈ ਰਾਜਨੀਤੀ ਤੋਂ, ਤੇ ਰਾਜਨੀਤੀ ਦੇ ਵਿੱਚ ਜਿਹੜਾ ਆਇਓਵਾ ਕੌਕਸਸ ਤੋਂ ਬਾਅਦ ਇਸ ਵੇਲੇ ਨਿਊ ਹੈਂਪਸ਼ਾਇਰ ਕੌਕਸਸ ਦੇ ਵੱਲ ਨਿਗਾਹ ਲੋਕਾਂ ਦੀ ਟਿਕੀ ਹੈ, ਤੇਈ ਜਨਵਰੀ ਨੂੰ ਹੋਣਾ ਆ। ਉਹਦੇ ਵਿੱਚ ਨਿੱਕੀ ਹੇਲੀ ਤੇ ਡੋਨਲਡ ਟਰੰਪ ਦਾ ਆਪਸ ਦੇ ਵਿੱਚ ਕਿਸ ਤਰ੍ਹਾਂ ਦਾ ਮੁਕਾਬਲਾ ਹੈ, ਉਹਦੇ ਬਾਰੇ ਗੱਲਬਾਤ ਕਰਨੀ। ਅਮਰੀਕਾ ਦੇ ਸਕੂਲਾਂ ਦੇ ਵਿੱਚ ਪੁਲਿਸ ਤੇ ਜਿਹੜੇ ਮਾਨਸਿਕ ਸਿਹਤ ਬਾਰੇ ਹੈਲਪ ਸੀ, ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵੱਡੀ ਕਮੀ ਆਈ, ਇਹਦੇ ਬਾਰੇ ਕੁਝ ਅੰਕੜੇ ਸਾਂਝੇ ਕਰਨੇ ਆ। ਤੀਜੀ ਗੱਲਬਾਤ, ਯੂਵਲਡੀ ਟੈਕਸਸ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਤੇ ਦੋ ਸਾਲ ਪਹਿਲਾਂ, ਉਹਦੀ ਹੁਣ ਜਾਂਚ ਚੱਲ ਰਹੀ ਆ, ਉਹਦੇ ਵਿੱਚ ਕੌਣ ਜ਼ਿੰਮੇਵਾਰ ਆ, ਇਹ ਗੱਲਬਾਤ ਕਰਾਂਗੇ। ਤੇ ਕੋਵਿਡ ਦੌਰਾਨ ਚੀਨ ਨੇ ਜਿਹੜੀ ਜਾਣਕਾਰੀ ਦਿੱਤੀ ਆ, ਉਹ ਇੱਕ ਵਾਰੀ ਫੇਰ ਚਰਚਾ 'ਚ ਆ ਵੀ ਕੌਣ ਜ਼ਿੰਮੇਵਾਰ ਆ। ਤੇ ਆਖਰ ਦੇ ਵਿੱਚ ਗੱਲਬਾਤ ਆਪਾਂ ਅਮਰੀਕਾ ਦੇ ਵਿੱਚ ਜਨੈਰਿਕ ਦਵਾਈਆਂ ਬਾਰੇ। ਸਭ ਤੋਂ ਪਹਿਲੀ ਗੱਲਬਾਤ ਇਲੈਕਸ਼ਨ ਦੇ ਉੱਤੇ, ਜਿਹੜੀ ਰਾਸ਼ਟਰਪਤੀ ਦੀ ਚੋਣ ਦੇ ਲਈ ਇਸ ਵੇਲੇ ਗੱਲਬਾਤ ਚੱਲ ਰਹੀ ਹੈ, ਨੋਮੀਨੇਸ਼ਨਸ ਚੱਲ ਰਹੀਆਂ, ਆਇਓਵਾ ਕੌਕਸਸ ਹੋ ਚੁੱਕਾ ਆ, ਜਿਹਦੇ ਵਿੱਚ ਡੋਨਲਡ ਟਰੰਪ ਸਿੱਧੀ ਪਹਿਲੇ ਨੰਬਰ ਦੇ ਉੱਤੇ ਆ ਚੁੱਕਿਆ, ਤੇ ਦੂਜਾ ਹੁਣ ਮੁਕਾਬਲਾ ਤੇਈ ਜਨਵਰੀ ਨੂੰ ਨਿਊ ਹੈਂਪਸ਼ਾਇਰ ਦੇ ਵਿੱਚ ਰਿਪਬਲਿਕਨ ਪਾਰਟੀ ਦੇ ਰਾਸ਼ਟਰਪਤੀ ਦੀ ਉਮੀਦਵਾਰਾਂ ਦੇ ਵਿੱਚ ਹੋਣਾ ਆ, ਉਮੀਦਵਾਰਾਂ ਦੀ ਜਿਹੜੀ ਦੌੜ ਦੇ ਲਈ ਕੈਂਡੀਡੇਟ ਨੇ ਉਹਨਾਂ ਦੇ ਵਿੱਚ ਹੋਣਾ ਆ। ਇੱਥੇ ਡੋਨਲਡ ਟਰੰਪ ਪਹਿਲੇ ਨੰਬਰ ਤੇ ਰਹੇ ਆ, ਦੂਜੇ ਨੰਬਰ ਦੇ ਉੱਤੇ ਰੌਨ ਡਿਸੈਂਟਸ ਤੇ ਤੀਜੇ ਨੰਬਰ ਦੇ ਉੱਤੇ ਨਿੱਕੀ ਹੇਲੀ। ਹੁਣ ਜਿਹੜੇ ਨਿਊ ਹੈਂਪਸ਼ਾਇਰ ਦੇ ਵਿੱਚ ਨਿੱਕੀ ਹੇਲੀ ਦਾ ਹੱਥ ਦਸ ਦੇ ਉੱਤੇ ਆ, ਤੇ ਹੁਣ ਟੱਕਰ ਸਿੱਧੀ ਇਹਨਾਂ ਦੋਵਾਂ ਦੀ ਆ ਆਪਸ ਦੇ ਵਿੱਚ। ਹਾਲਾਂਕਿ ਜਿਹੜੇ ਵਿਵੇਕ ਰਾਮਾਸਵਾਮੀ ਸੀ, ਉਹ ਅਸੀਂ ਜਾਣਦੇ ਹਾਂ ਕਿ ਡੋਨਲਡ ਟਰੰਪ ਨੂੰ ਉਹਨਾਂ ਨੇ ਅੰਡੋਸ ਕਰ ਦਿੱਤਾ ਆ। ਇਹ ਹੁਣ ਸਿੱਧੀ ਇੱਕ ਤਰੀਕੇ ਦੇ ਨਾਲ ਵਨ ਔਨ ਵਨ ਰੇਸ ਲੱਗਦੀ ਆ ਡੋਨਲਡ ਟਰੰਪ ਦੇ ਵਿੱਚ, ਤੇ ਇਹਨਾਂ ਦੋਵਾਂ ਨੇ ਹੁਣ ਇੱਕ ਦੂਜੇ ਦੀ ਆਲੋਚਨਾ ਸ਼ੁਰੂ ਕੀਤੀ ਆ ਪਿਛਲੇ ਕੁਝ ਸਮੇਂ ਤੋਂ। ਨਿੱਕੀ ਹੇਲੀ ਨੇ ਸਿੱਧਾ ਹਮਲਾ ਕੀਤਾ ਇਹਨਾਂ ਦੀ ਏਜ ਦੇ ਉੱਤੇ, ਬਈ ਅਮਰੀਕਾ ਦੇ ਲੋਕ ਨਹੀਂ ਚਾਹੁੰਦੇ ਵੀ ਰਾਸ਼ਟਰਪਤੀ ਅੱਸੀ ਸਾਲਾਂ ਤੋਂ ਉੱਤੇ ਹੋਵੇ ਇੱਥੇ। ਇੱਕੋ ਵੇਲੇ ਉਹਨਾਂ ਨੇ ਨਾਲ ਹੀ ਜਿਹੜਾ ਪੰਚ ਆ ਉਧਰਲੇ ਪਾਸੇ ਜੋ ਬਾਈਡਨ ਦੇ ਉੱਤੇ ਤੇ ਦੂਜੇ ਪਾਸੇ ਜਿਹੜੇ ਡੋਨਲਡ ਟਰੰਪ ਨੇ ਇਹਨਾਂ ਦੇ ਉੱਤੇ, ਕਿ ਉਮਰ ਜਿਹੜੀ, ਕਿਉਂਕਿ ਡੋਨਲਡ ਟਰੰਪ ਵੀ ਸਤੱਤਰ ਸਾਲ ਦੇ ਆ ਇਸ ਵੇਲੇ, ਤੇ ਇਸ ਗੱਲ ਦੇ ਉੱਤੇ ਜਿਹੜੀ ਰੀਸੈਂਟ ਇੰਟਰਵਿਊ ਇਹਨਾਂ ਨੇ ਕੀਤੀ ਆ, ਰਿਪੀਟਡਲੀ ਬਾਰ-ਬਾਰ ਪੁਆਇੰਟ ਆਊਟ ਉਹਨਾਂ ਨੇ ਡੋਨਲਡ ਟਰੰਪ ਦੀ ਏਜ ਦੇ ਉੱਤੇ ਗੱਲ ਕੀਤੀ ਹੈ ਕਿ ਮੈਜੋਰਿਟੀ ਆਫ ਅਮਰੀਕਨਸ ਇਹ ਸੋਚਦੇ ਆ ਕਿ ਅੱਸੀ ਸਾਲਾਂ ਤੋਂ ਉੱਤੇ ਦਾ ਜਿਹੜਾ ਰਾਸ਼ਟਰਪਤੀ ਹੋਣਾ ਅਸਲ ਦੇ ਵਿੱਚ ਅਮਰੀਕਾ ਦੇ ਲੋਕ ਨਹੀਂ ਚਾਹੁੰਦੇ ਤੇ ਯੰਗ ਕੋਈ ਚਾਹੀਦਾ ਆ।
ਤੇ ਇਹ ਗੱਲਬਾਤ ਹੁਣ ਇਹ ਆ। ਦੂਜੇ ਪਾਸੇ ਜਿਹੜੇ ਡੋਨਲਡ ਟਰੰਪ ਨੇ, ਉਹ ਵੀ ਨਿੱਕੀ ਹੇਲੀ ਦੇ ਉੱਤੇ ਹਮਲਾ ਕਰ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਵੀ ਉਹਨਾਂ ਨੇ ਇਹ ਜਿਹੜਾ ਆਪਣਾ ਜਿਹੜੀ ਫੋਕਸਿੰਗ ਸੀ, ਉਹ ਰੌਨ ਡਿਸੈਂਟਿਸ ਤੋਂ ਹਟਾ ਕੇ ਨਿੱਕੀ ਹੇਲੀ ਵੱਲ ਕੀਤੀ ਆ। ਉਹਦਾ ਇਸ਼ਾਰਾ ਤੁਹਾਨੂੰ ਇਸ ਗੱਲ ਤੋਂ ਮਿਲਦਾ ਕਿ ਉਹ ਇਸ ਗੱਲ ਨੂੰ ਵਧਾ ਕੇ ਦੱਸ ਰਹੇ ਆ ਵੀ ਨਿੱਕੀ ਹੇਲੀ ਦਾ ਨਾਂ ਨਿੱਕੀ ਹੇਲੀ ਆ ਤੇ ਸਾਰੇ ਜਾਣਦੇ ਆ, ਪਰ ਨਮਰਤਾ ਰੰਧਾਵਾ ਇਹਨਾਂ ਦਾ ਨਾਂ ਆ। ਉਹ ਨਮਰਤਾ ਜਾਣਬੁੱਝ ਕੇ ਮੈਂਸ਼ਨ ਕਰਨਾ, ਉਹਦਾ ਮਤਲਬ ਪਿੱਛੇ ਇਹੀ ਆ ਵੀ ਉਹ ਦੱਸਣਾ ਚਾਹੁੰਦੇ ਵੀ ਇਮੀਗ੍ਰੈਂਟਸ ਨੇ, ਬਾਹਰੋਂ ਆਏ ਆ। ਹਾਲਾਂਕਿ ਉਹ ਐਲੀਜੀਬਲ ਆ ਤੇ ਇਲੈਕਸ਼ਨ ਲੜ ਸਕਦੇ ਆ, ਪਰ ਇਸ ਗੱਲ ਇਹ ਗੱਲ ਲੋਕਾਂ ਨੂੰ ਯਾਦ ਕਰਾਈ ਜਾ ਰਹੀ ਹੈ ਡੋਨਲਡ ਟਰੰਪ ਦੁਆਰਾ। ਤੇ ਪਿੱਛੇ ਜੇ ਇਹਨਾਂ ਨੇ ਇਹ ਵੀ ਕਿਹਾ ਸੀ, ਰੌਲਾ ਪਾ ਦਿੱਤਾ ਸੀ ਕਿ ਇਹ ਤਾਂ ਇਲੈਕਸ਼ਨ ਲੜ ਹੀ ਨਹੀਂ ਸਕਦੀ ਨਿੱਕੀ ਹੇਲੀ, ਕਿਉਂਕਿ ਇਹਦੇ ਜਿਹੜੇ ਪੇਰੈਂਟਸ ਆ ਉਹ ਸਿਟੀਜ਼ਨ ਨਹੀਂ ਸੀਗੇ ਜਿੱਦਣ ਇਹਦਾ ਬਰਥ ਹੋਇਆ, ਤੇ ਇਸ ਕਰਕੇ ਇਹ ਯੋਗ ਨਹੀਂ ਆ ਇਲੈਕਸ਼ਨ ਲੜਨ ਦੇ। ਹਾਲਾਂਕਿ ਗੱਲ ਗਲਤ ਆ, ਇਦਾਂ ਦਾ ਕੋਈ ਕਾਨੂੰਨੀ ਘੁੰਡੀ ਨਹੀਂ ਆ ਕਿ ਉਹ ਇਲੈਕਸ਼ਨ ਨਹੀਂ ਲੜ ਸਕਦੇ, ਪਰ ਡੋਨਲਡ ਟਰੰਪ ਬਾਰ-ਬਾਰ ਯਾਦ ਲੋਕਾਂ ਨੂੰ ਇਹ ਕਰਾਉਣਾ ਚਾਹੁੰਦੇ ਵੀ ਮੈਂ ਇੱਥੇ ਦਾ, ਇਹਦੇ ਮਾਤਾ ਪਿਤਾ ਬਾਹਰੋਂ ਆਏ ਸੀ ਤੇ ਜਿਹੜੇ ਹੈਗੇ ਆ, ਇਸ ਕਰਕੇ ਉਹ ਕਿਤੇ ਨਾ ਕਿਤੇ ਇਸ ਗੱਲਬਾਤ ਨੂੰ ਆਪਣੇ ਹੱਕ ਦੇ ਵਿੱਚ ਵਰਤਣਾ ਚਾਹੁੰਦੇ ਆ। ਪਰ ਹੁਣ ਜਿਹੜਾ ਇਹ ਐਂਟੀ ਟਰੰਪ ਰਿਪਬਲਿਕਨ ਵੋਟਰਸ ਨੇ, ਉਹ ਕਿੰਨੇ ਕੁ ਨਿੱਕੀ ਹੇਲੀ ਵੱਲ ਜਾ ਸਕਦੇ ਆ, ਇਹ ਗੱਲ ਦੇਖਣ ਵਾਲੀ ਆ। ਤੇ ਹੁਣ ਨਿੱਕੀ ਹੇਲੀ ਵੀ ਜ਼ਿਆਦਾ ਹਾਰਡ ਹਿੱਟ ਕਰ ਰਿਹਾ ਉਹਨਾਂ ਨੂੰ, ਜਦੋਂ ਜਿੱਦਾਂ ਜਿੱਦਾਂ ਇਹ ਤੇਈ ਜਨਵਰੀ ਜਿਹੜੀ ਆ ਨੇੜੇ ਆ ਰਹੀ ਆ ਤੇ ਜਿਹੜੀ ਇਹ ਜਿਹੜਾ ਜਿਹੜਾ ਇਹ ਅਗਲੀ ਹੋਣੀ ਆ, ਉਹਦੇ ਵਿੱਚੋਂ ਫਿਰ ਗੱਲਬਾਤ ਜਿਹੜੀ ਆ ਜ਼ਿਆਦਾ ਪਤਾ ਲੱਗਣੀ ਆ। ਤੇ ਕੈਂਪੇਨ ਦੋਵਾਂ ਦੀ ਇੱਕ ਦੂਜੇ ਨੂੰ ਟਾਰਗੇਟ ਕਰ ਰਹੀ ਆ ਇਸ ਵੇਲੇ। ਦੇਖੋ, ਔਰ ਇਹ ਕੈਂਪੇਨ ਦਾ ਪਤਾ ਇੱਥੋਂ ਲੱਗਦਾ ਵੀ ਜਿਹੜੀਆਂ ਐਡਸ ਚੱਲ ਰਹੀਆਂ ਤੁਹਾਡੀਆਂ ਟੀਵੀ ਦੇ ਉੱਤੇ ਜਿਹੜਾ ਜਾਂ ਦੂਜੇ ਪਾਸੇ, ਉਹ ਕਿਸ ਤਰੀਕੇ ਦੇ ਨਾਲ ਜਿਹੜੀਆਂ ਚੱਲ ਰਹੀਆਂ ਆ। ਜਿਹੜੇ ਨਿਊ ਹੈਂਪਸ਼ਾਇਰ ਦੇ ਵਿੱਚ ਕਈ ਈਵੈਂਟ ਨਿੱਕੀ ਹੇਲੀ ਨੇ ਪਲਾਨ ਕੀਤੇ ਆ। ਪਹਿਲਾ ਅਫੀਸ਼ੀਅਲ ਈਵੈਂਟ ਇਹਨਾਂ ਦਾ ਆਇਓਵਾ ਕਾਕਸਸ ਦੇ ਵਿੱਚ ਤੀਜੇ ਨੰਬਰ ਤੇ ਆਉਣ ਤੋਂ ਬਾਅਦ ਟਿਊਜ਼ਡੇ ਨਾਈਟ ਨੂੰ ਰੱਖਿਆ ਗਿਆ ਸੀ। ਬਹੁਤ ਸੋਹਣਾ ਹੋਟਲ ਨਦਰਨ ਪਾਰਟ ਦੇ ਵਿੱਚ, ਤੇ ਜਿਹੜੀ ਸਨੋ ਸਟਾਰਮ ਸੀ ਉੱਥੇ ਉਸ ਵੇਲੇ ਇਹਨਾਂ ਨੇ ਇੱਥੇ ਰੱਖਿਆ ਸੀ। ਤੇ ਸਾਊਥ ਕੈਰੋਲੀਨਾ ਆਪਣੇ ਘਰ ਨੂੰ ਇਹ ਫਲਾਈ ਕਰਕੇ ਗਏ ਸੀ ਲੇਟ ਟਿਊਜ਼ਡੇ ਨਾਈਟ ਨੂੰ ਆਪਣੇ ਪਿਤਾ ਨੂੰ ਦੇਖਣ ਦੇ ਲਈ, ਜਿਹੜੇ ਕਿ ਇਸ ਵੇਲੇ ਹਸਪੀਟਲ ਦੇ ਵਿੱਚ ਆ। ਤੇ ਉਹਦੇ ਤੋਂ ਬਾਅਦ ਮੀਡੀਆ ਇੰਟਰਵਿਊ ਦੇ ਵਿੱਚ ਇਹਨਾਂ ਨੇ ਅਨਾਉਂਸ ਕੀਤਾ ਸੀ ਕਿ ਜਿਹੜੇ ਸਟੇਟ ਦੇ ਵਿੱਚ ਕੁਝ ਸਟਾਪਸ ਤੇ ਕੁਝ ਫੋਟੋਜ਼ ਤੇ ਕੁਝ ਵੋਟਰ ਨਾਲ ਡਿਨਰ ਤੇ ਕੁਝ ਕੈਂਡੀ ਸਟੋਰਸ ਦੇ ਉੱਤੇ ਤੇ ਹੋਰ ਸਾਰਾ ਕੁਝ। ਇਹ ਸਾਰੀਆਂ ਗੱਲਾਂ ਦੇ ਨਾਲ ਔਰ ਉਹ ਦੂਜੇ ਪਾਸੇ ਜਿਹੜੇ ਡੋਨਲਡ ਟਰੰਪ ਨੇ, ਜਦੋਂ ਆਇਓਵਾ ਦੇ ਵਿੱਚ ਉਹਨਾਂ ਦੀ ਜਿੱਤ ਹੋ ਜਾਂਦੀ ਆ, ਤਾਂ ਉਹਦੇ ਤੋਂ ਬਾਅਦ ਉਹਨਾਂ ਨੇ ਆਪਣੀ ਅਟੈਂਸ਼ਨ ਰੀਫੋਕਸ ਕੀਤੀ ਆ ਨਿੱਕੀ ਹੇਲੀ ਦੇ ਉੱਤੇ।
ਜਿਹੜੀ ਨਿੱਕੀ ਹੇਲੀ ਇਹਨਾਂ ਲਈ ਸਭ ਤੋਂ ਵੱਡਾ ਖਤਰਾ ਆ ਨਿਊ ਹੈਂਪਸ਼ਾਇਰ ਦੇ ਵਿੱਚ, ਤੇ ਪੋਰਟਰੇ ਉਹ ਇਹ ਕਰ ਰਹੇ ਆ ਇਸ ਚੀਜ਼ ਨੂੰ ਤੇ ਇਹਨਾਂ ਦੇ ਉੱਤੇ ਉਹਨਾਂ ਨੇ ਯੂਨਾਈਟਿਡ ਸਟੇਟਸ ਦੇ ਵਿੱਚ ਕਿ ਜਿਹੜੀ ਵਾਰ ਆ ਇੱਕ ਉਸ ਕਿਸਮ ਦਾ ਮਾਹੌਲ ਇਹਨਾਂ ਨੇ ਸ਼ੁਰੂ ਕੀਤਾ ਆ। ਭਾਵੇਂ ਕਿ ਉਹਨਾਂ ਦੇ ਕਲੇਮ ਐਕੂਰੇਟ ਨਹੀਂ ਆ, ਕਈ ਤਰ੍ਹਾਂ ਦੇ ਕਲੇਮ ਉਹ ਉਹਨਾਂ ਨੇ ਕੀਤੇ ਆ, ਤੇ ਜਿਹੜਾ ਕਿਉਂਕਿ ਗਵਰਨਰ ਕ੍ਰਿਸ ਸਨੂਨੂ ਨੇ ਜਿਹੜਾ ਇੰਡੋਰਸ ਕੀਤਾ ਹੇਲੀ ਨੂੰ, ਤੇ ਉਹਨਾਂ ਨੇ ਕਿਹਾ ਸੀ ਵੀ ਕਿ ਡੈਮੋਕਰੈਟਸ ਨੂੰ ਅਲਾਉ ਕਰ ਰਹੇ ਆ, ਉਹ ਕਹਿ ਰਹੇ ਆ ਵੀ ਇੱਥੇ ਆ ਕੇ ਤੁਸੀਂ ਵੋਟ ਪਾਓ ਨਿਊ ਹੈਂਪਸ਼ਾਇਰ ਦੀ ਪ੍ਰਾਇਮਰੀਜ਼ ਦੇ ਵਿੱਚ, ਪਰ ਸਟੇਟ ਦੇ ਜਿਹੜੇ ਲਾਜ਼ ਨੇ ਜਿਹੜੇ ਇਸ ਵੇਲੇ ਇਨ ਪਲੇਸ ਨੇ ਉਹਨਾਂ ਦੇ ਆਫਿਸ ਆਉਣ ਤੋਂ ਪਹਿਲਾਂ, ਉਹਦੇ ਵਿੱਚ ਸਿਰਫ ਇੰਡੀਪੈਂਡੈਂਟ ਵੋਟਰ ਜਿਹੜੇ ਨਿਊ ਹੈਂਪਸ਼ਾਇਰ ਦੇ ਵਿੱਚ ਆ ਉਹੀ ਆਪਣਾ ਬੈਲਟ ਕਾਸਟ ਕਰ ਸਕਦੇ ਆ ਪਾਰਟੀ ਦੀਆਂ ਪ੍ਰਾਇਮਰੀਜ਼ ਦੇ ਵਿੱਚ। ਤੇ ਹੁਣ ਦੇਖੋ ਇਹ ਜਿਹੜੀ ਹੈਡ ਟੂ ਹੈਡ ਰੇਸ ਆ ਇਸ ਵੇਲੇ ਕਿੱਧਰਲੇ ਪਾਸੇ ਨੂੰ ਜਾਂਦੀ ਆ, ਪਰ ਇਹਨਾਂ ਦੋਵਾਂ ਨੇ ਇੱਕ ਦੂਜੇ ਦੇ ਉੱਤੇ ਜਿਹੜੇ ਟਾਰਗੇਟ ਕੀਤਾ ਆ ਤੇ ਰੌਨ ਡਿਸੈਂਟਿਸ ਨੂੰ ਪਾਸੇ ਕਰਕੇ ਇੱਕ ਦੂਜੇ ਦੇ ਵੱਲ ਨੂੰ ਇਹ ਦੋਵੇਂ ਉਮੀਦਵਾਰ ਜਿਹੜੇ ਆਏ, ਕਿਉਂਕਿ ਇੱਥੇ ਟੱਕਰ ਸਿੱਧੀ ਇਹਨਾਂ ਦੋਵਾਂ ਦੀ ਹੈ। ਫਿਰ ਬਾਕੀ ਸਟੇਟਾਂ ਦੇ ਵਿੱਚ ਵੀ ਐਸੇ ਤਰ੍ਹਾਂ ਪ੍ਰਾਇਮਰੀਜ਼ ਹੋਣੀਆਂ ਆ, ਉੱਥੇ ਸਥਿਤੀਆਂ ਜਿਹੜੀਆਂ ਵੱਖਰੀਆਂ ਹੋਣਗੀਆਂ, ਪਰ ਇਹ ਆਇਓਵਾ ਕੌਕਸਸ ਤੇ ਨਿਊ ਹੈਂਪਸ਼ਾਇਰ ਦੇ ਵਿੱਚ ਇਹ ਦੋ ਥਾਵਾਂ ਦਾ ਬਾਕੀ ਅਮਰੀਕਾ ਦੇ ਉੱਤੇ ਤੇ ਇਲੈਕਸ਼ਨ ਦੇ ਉੱਤੇ ਬਹੁਤ ਵੱਡਾ ਅਸਰ ਪੈਂਦਾ ਆ। ਇਹ ਇੱਕ ਜਿਹੜੀ ਬਹੁਤ ਮਹੱਤਵਪੂਰਨ ਗੱਲਬਾਤ ਆ ਤੇ ਹੁਣ ਇਹਨਾਂ ਦੋਵਾਂ ਦੇ ਵਿੱਚ ਮੁਕਾਬਲਾ ਦੇਖਿਆ ਜਾ ਰਿਹਾ। ਅਗਲੀ ਗੱਲਬਾਤ ਦੋਸਤੋ, ਅਮਰੀਕਾ ਦੇ ਵਿੱਚ ਜਿਹੜੀ ਸਕੂਲਾਂ ਦੇ ਵਿੱਚ ਜਿਹੜੀ ਮਾਨਸਿਕ ਸਿਹਤ ਦੇ ਲਈ ਸਹਾਇਤਾ ਤੇ police ਆ, ਇਹਦੇ ਵਿੱਚ ਕਮੀ ਆਈ ਆ ਕਹਿੰਦੇ, ਮਤਲਬ ਓਨੀ ਨਹੀਂ ਰਹੀ ਜਿੰਨੀ ਪਹਿਲਾਂ ਹੁੰਦੀ ਸੀ। ਜਾਰਜ ਫਲਾਇਡ ਦਾ ਮਰਡਰ ਹੁੰਦਾ ਵੀਹ ਸੌ ਵੀਹ ਦੇ ਵਿੱਚ, ਉਹਦੇ ਤੋਂ ਬਾਅਦ ਜਿਹੜੇ ਸਕੂਲ ਰਿਸੋਰਸ ਆਫੀਸਰਸ ਨੇ ਜਿਹੜੇ ਜਿਹੜੇ ਕਿ ਸਕੂਲ ਡਿਸਟ੍ਰਿਕਟਸ ਦੇ ਵਿੱਚ ਜਿਹੜੇ ਰਿਸਪੌਂਡ ਕਰਦੇ ਸੀ ਕਾਲਸ ਨੂੰ, ਉਹ ਲਿਮਿਟ ਹੋ ਗਏ ਆ। ਜਿਹੜਾ ਡਾਟਾ ਬੁੱਧਵਾਰ ਨੂੰ ਕੱਲ੍ਹ ਰਿਲੀਜ਼ ਕੀਤਾ ਯੂ ਐਸ ਐਜੂਕੇਸ਼ਨ ਡਿਪਾਰਟਮੈਂਟ ਨੇ, ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਉਹਦੇ ਤੋਂ ਬਾਅਦ ਨੰਬਰ ਆਫ ਜਿਹੜੇ ਸਕੂਲ ਰਿਸੋਰਸ ਆਫੀਸਰਸ ਨੇ ਉਹ ਡਿੱਗ ਪਏ ਆ, ਥੱਲੇ ਚਲੇ ਗਏ ਆ, ਗਿਣਤੀ ਘਟ ਗਈ ਹੈ। ਇਹ ਵੀ ਦੱਸਿਆ ਗਿਆ ਕਿ ਜਿਹੜੇ ਲਾ ਐਨਫੋਰਸਮੈਂਟ ਆਫੀਸਰਸ ਨੇ, ਜਿਹੜੇ ਫਾਇਰ ਆਰਮ ਲੈ ਕੇ ਚੱਲਦੇ, ਹਥਿਆਰ ਲੈ ਕੇ ਚੱਲਦੇ, ਉਹਨਾਂ ਦੀ ਗਿਣਤੀ ਦੇ ਵਿੱਚ ਵੀ ਕਮੀ ਆਈ ਹੈ। ਜਿਹੜੀ National Center for Education Statistics ਆ, ਉਹਨਾਂ ਦੀ ਰਿਪੋਰਟ ਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੀ ਸੇਫਟੀ ਆ, ਸਿਕਿਉਰਿਟੀ ਆ ਕੈਂਪਸਸ ਦੇ ਵਿੱਚ ਵੀਹ ਸੌ ਇੱਕੀ ਦੇ ਵਿੱਚ ਐਜੂਕੇਸ਼ਨ ਸਕੂਲ ਲੀਡਰਸ ਜਿਹੜੇ ਨੇ ਉਹ ਕਾਫੀ ਜ਼ਿਆਦਾ ਸਟਰਗਲ ਕਰ ਰਹੇ ਆ ਨਾਰਮਲਸੀ ਵੱਲੋਂ ਆਉਣ ਦੇ ਲਈ, ਜਦੋਂ ਪੈਂਡੈਮਿਕ ਦੇ ਸ਼ਟਡਾਊਨ ਹੋ ਕੇ ਹਟੇ ਸੀ, ਫਲੋਇਡ ਦਾ ਮਰਡਰ ਹੋ ਜਾਂਦਾ ਆ, ਮਿਨੀਆਪੋਲਿਸ police ਦੇ ਹੱਥੋਂ, ਤੇ ਫਿਰ ਇਹਨਾਂ ਦੀ ਗਿਣਤੀ ਸਕੂਲਾਂ ਦੇ ਵਿੱਚ ਘਟ ਗਈ ਹੈ। ਰਿਪੋਰਟ ਵਿੱਚ ਇਹ ਵੀ ਦੇਖਿਆ ਗਿਆ ਕਿ ਜਿਹੜੀ ਮੈਜੋਰਿਟੀ ਆ ਸਕੂਲਸ ਦੇ ਵਿੱਚ, ਉਹਨਾਂ ਨੇ ਸੋਸ਼ਲ ਤੇ ਇਮੋਸ਼ਨਲ ਸਪੋਰਟ ਆਪਣੇ ਸਟੂਡੈਂਟਸ ਦੇ ਲਈ ਜਿਹੜੀ ਵਧਾਈ ਆ, ਕਿਉਂਕਿ ਉਹਨਾਂ ਦੇ ਉੱਤੇ ਕਰੋਨਾ ਵਾਇਰਸ ਦਾ ਅਸਰ ਬਹੁਤ ਹੋਇਆ ਸੀ। ਪਰ ਕੁਝ ਸਕੂਲ ਆ ਜਿਨ੍ਹਾਂ ਨੇ ਜਿਹੜੀ ਮੈਂਟਲ ਹੈਲਥ ਡਿਸਆਰਡਰ ਡਾਇਗਨੋਜ਼ ਵੀ ਕੀਤੇ ਆ। ਇਹ ਵੀ ਦੇਖਿਆ ਕਿ ਤਰਤਾਲੀ ਪਰਸੈਂਟ ਹਾਈ ਸਕੂਲ ਦੇ ਵਿੱਚ ਜਿਹੜੀ ਉਹਨਾਂ ਨੇ ਨਾਨ ਐਕੈਡੈਮਿਕ ਯੂਜ਼ ਆ ਸੈੱਲ ਫੋਨ ਦਾ, ਉਹਨੂੰ ਘਟਾ ਦਿੱਤਾ, ਉਹਨੂੰ ਦੂਜੇ ਪਾਸੇ ਲੈ ਗਏ ਆ, ਤੇ ਜਿਹੜੇ ਐਲੀਮੈਂਟਰੀ ਤੇ ਜਿਹੜੇ ਮਿਡਲ ਸਕੂਲ ਆ ਉਹਨਾਂ ਦੇ ਵਿੱਚ ਹਾਈ ਸਕੂਲ ਨਾਲੋਂ ਜ਼ਿਆਦਾ ਬਾਰ ਜਿਹੜਾ ਇਹਦੇ ਉੱਤੇ ਇਹਨੂੰ ਕੀਤਾ ਗਿਆ। ਓਵਰਆਲ ਰਿਪੋਰਟ ਦੇ ਵਿੱਚ ਇਹ ਪਤਾ ਲੱਗਿਆ ਕਿ ਤਿੰਨਾਂ ਦੇ ਵਿੱਚੋਂ ਦੋ ਪਬਲਿਕ ਸਕੂਲਾਂ ਦੇ ਵਿੱਚ ਲੱਗਿਆ ਕਿ ਜਿਹੜਾ ਕੋਈ ਨਾ ਕੋਈ ਵਾਇਲੈਂਟ ਇਨਸੀਡੈਂਟ ਸਕੂਲ ਦੇ ਵਿੱਚ ਸਾਲ ਦੇ ਵਿੱਚ ਜਿਹੜਾ ਜ਼ਰੂਰ ਹੋਇਆ ਆ, ਤੇ ਇਹ ਲਗਾਤਾਰ ਜਾਰੀ ਆ। ਹਾਈਐਸਟ ਰੇਟ ਜਿਹੜਾ ਉਹ ਮਿਡਲ ਸਕੂਲ ਦੇ ਵਿੱਚ ਆ, ਨੱਬੇ ਪਰਸੈਂਟ ਘੱਟੋ ਘੱਟ ਇੱਕ ਵਾਇਲੈਂਟ ਇਨਸੀਡੈਂਟ ਹੋਇਆ ਇੱਥੇ ਪਚਾਸੀ ਪਰਸੈਂਟ ਹਾਈ ਸਕੂਲ ਦੇ ਵਿੱਚ ਤੇ ਪਚਾਸੀ ਪਰਸੈਂਟ ਐਲੀਮੈਂਟਰੀ ਸਕੂਲ ਦੇ ਵਿੱਚ। ਮਿਡਲ ਸਕੂਲ ਦੇ ਵਿੱਚ ਜ਼ਿਆਦਾ ਇਦਾਂ ਦੇ ਇਨਸੀਡੈਂਟਸ ਵਾਪਰੇ ਆ, ਤੇ ਮਿਡਲ ਸਕੂਲ ਦੇ ਕਿਡਸ ਜਿਹੜੇ ਨੇ ਉਹ ਫਿਗਰ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪਰ ਇਹਨਾਂ ਸਪੋਰਟਸ ਇਹਨਾਂ ਜਿਹੜੀਆਂ ਸਪੋਰਟਸ ਨੇ, ਜਿਹੜੀਆਂ ਇਹ ਇਹ ਸਹਾਇਤਾ ਇਹਨਾਂ ਨੂੰ ਦਿੱਤੀਆਂ ਜਾਂਦੀਆਂ ਸੀ, ਉਹਨਾਂ ਦੇ ਵਿੱਚ ਓਵਰਆਲ ਕਮੀ ਦੱਸੀ ਜਾ ਰਹੀ ਆ, ਜਿਹੜੀ ਕਿ ਇੱਕ ਚਿੰਤਾ ਵਾਲੀ ਗੱਲ ਆ। ਮਾਨਸਿਕ ਸਮੱਸਿਆਵਾਂ ਦੇ ਵਿੱਚੋਂ ਹੀ ਵਾਇਲੈਂਸ ਨਿਕਲ ਕੇ ਆ ਰਹੀ ਹੈ ਤੇ ਬਾਕੀ ਸਾਰੀਆਂ ਚੀਜ਼ਾਂ ਹੋ ਰਹੀਆਂ। ਇਹ ਜਿਹੜੀ ਲਾ ਇਨਫੋਰਸਮੈਂਟ ਤੇ ਦੂਜੀਆਂ ਚੀਜ਼ਾਂ ਦੀ ਸਕੂਲ ਦੇ ਸਪੋਰਟ ਸਿਸਟਮ ਦੇ ਵਿੱਚ ਕਮੀ ਆਪਣੇ ਆਪ ਦੇ ਵਿੱਚ ਇੱਕ ਜਿਹੜੀ ਚਿੰਤਾ ਵਾਲੀ ਗੱਲ ਦੱਸੀ ਜਾ ਰਹੀ ਹੈ, ਤੇ ਇਹਦਾ ਕੋਈ ਨਾ ਕੋਈ ਹੱਲ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਤਾਂ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਸਪੋਰਟ ਮਿਲ ਸਕੇ। ਅਗਲੀ ਗੱਲਬਾਤ ਦੋਸਤੋ, ਯੂਵਾਲਡੀ ਦੇ ਵਿੱਚ ਜਿਹੜੀ ਸਕੂਲ ਸ਼ੂਟਿੰਗ ਹੋਈ ਸੀ ਉਹਦੇ ਬਾਰੇ, ਉਹਦੀ ਰਿਪੋਰਟ ਅੱਜ ਆਈ ਆ। ਬੜੇ ਚਿਰ ਤੋਂ ਉਡੀਕੀ ਜਾ ਰਹੀ ਸੀ, ਖਾਸ ਕਰ ਉਹ ਮਾਪੇ ਜਿਨ੍ਹਾਂ ਦੇ ਬੱਚਿਆਂ ਦੀ ਮੌਤ ਹੋ ਗਈ ਸੀ ਉਸ ਸ਼ੂਟਿੰਗ ਦੇ ਵਿੱਚ ਜਾਂ ਜ਼ਖਮੀ ਹੋਏ ਸੀ, ਉਹ ਉਡੀਕ ਰਹੇ ਸੀ। ਤੇ ਮਤਲਬ ਉਹ ਉਹਦਾ ਅਜੇ ਵੀ ਉਹਨੂੰ ਅਨਫੋਲਡ ਕੀਤਾ ਜਾ ਰਿਹਾ ਕਿ ਜਿਹੜਾ ਫਲਾਡ ਰਿਸਪੌਂਸ ਸੀ police ਦਾ, ਉੱਨੀ ਬੱਚਿਆਂ ਦੀ ਮੌਤ ਹੋਈ ਸੀ, ਦੋ ਟੀਚਰ ਮਾਰੇ ਗਏ ਸੀ। ਯੂ ਐਸ ਜਸਟਿਸ ਡਿਪਾਰਟਮੈਂਟ ਨੇ ਜਿਹੜਾ ਕਨਕਲੂਡ ਕੀਤਾ ਆ, ਇੱਕ ਨਵੀਂ ਜਿਹੜੀ ਰਿਪੋਰਟ ਦਿੱਤੀ ਆ ਉਹਦੇ ਵਿੱਚ ਕਿ ਗੋਲੀਆਂ ਚੱਲ ਰਹੀਆਂ ਸੀ, ਟੀਚਰ ਜਿਹੜੇ ਆ ਉਹਨਾਂ ਨੂੰ ਗੋਲੀ ਮਾਰੀ ਗਈ ਸੀ। ਫਿਰ ਉਹਦੇ ਤੋਂ ਬਾਅਦ ਇੱਕ ਸਟੂਡੈਂਟ ਕਾਲ ਕਰਦਾ ਆ, ਉਹ ਜਿਹੜਾ ਉੱਥੇ ਇਸ ਮਾਮਲੇ ਦੇ ਵਿੱਚ ਸਾਰਾ ਕੁਝ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਬਲੱਡ ਸ਼ੈਡ ਉੱਥੇ ਚੱਲ ਰਹੀ ਸੀ ਉਹਨੂੰ ਰੋਕਿਆ ਜਾਣਾ ਸੀਗਾ, ਪਰ ਰੋਕਿਆ ਨਹੀਂ ਗਿਆ। ਪਰ ਸਤੱਤਰ ਮਿੰਟ ਲੱਗੇ ਸੀ ਜਦੋਂ ਅਠਾਰਾਂ ਸਾਲਾਂ ਦਾ ਸ਼ੂਟਰ ਰੌਬ ਐਲੀਮੈਂਟਰੀ ਸਕੂਲ ਦੇ ਵਿੱਚ ਆਇਆ, ਜਦੋਂ ਉਹਨੂੰ ਗੋਲੀ ਮਾਰੀ police ਨੇ, ਇਹ ਸਾਰੇ ਕੁਝ ਦੇ ਵਿੱਚ ਸਤੱਤਰ ਮਿੰਟ ਲੱਗੇ ਸੀ। ਤੇ ਉਹ ਤੁਹਾਨੂੰ ਯਾਦ ਹੋਊਗਾ, ਉਹ ਨੌਜਵਾਨ ਸਕੂਲ ਦੇ ਵਿੱਚ ਆਇਆ ਸੀ ਤੇ ਉਹਨੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਸੀ ਤੇ ਇਹ ਐਡਾ ਵੱਡਾ ਉਹਨੇ ਮੈਸਾਕਰ ਉੱਥੇ ਕੀਤਾ ਸੀ। ਸਵਾਲ ਇਹ ਪੈਦਾ ਹੁੰਦਾ ਸੀ ਇਹ ਤੋਂ ਅੱਜ ਵੀ police ਕੀ ਕਰਦੀ ਸੀ, ਸਤੱਤਰ ਮਿੰਟ ਤੱਕ police ਕੀ ਕਰਦੀ ਰਹੀ?
ਜੇ ਉਹਨੂੰ ਰੋਕਿਆ ਕਿਉਂ ਨਹੀਂ ਗਿਆ, ਗੋਲੀ ਕਿਉਂ ਨਹੀਂ ਚਲਾਈ ਗਈ ਉੱਥੇ? ਉਹ ਜਿਹੜੀ ਹੁਣ ਵੀਡੀਓ ਫੁਟੇਜ ਨਾ ਸਕੂਲ ਦੇ ਵਿੱਚੋਂ ਸਾਹਮਣੇ ਆਈਆਂ ਸੀ ਕਿ ਇੱਕ ਕੋਰੀਡੋਰ ਆ, ਉਹਦੇ ਸਾਹਮਣੇ ਲੌਕ ਲੱਗਿਆ, ਉਹਨਾਂ ਨੂੰ ਚਾਬੀ ਨਹੀਂ ਪਤਾ ਕਿਹਦੇ ਕੋਲ ਆ, ਚਾਬੀ ਲੱਭ ਰਹੇ ਆ police ਵਾਲੇ। ਉਹ ਵੀਡੀਓ ਕੈ ਜਿਹੜੇ ਉਹ ਸੀਸੀਟੀਵੀ ਕੈਮਰੇ ਸੀ, ਉਹਨਾਂ ਦੀ ਫੁਟੇਜ ਸਾਹਮਣੇ ਆਈ ਸੀ, police ਵਾਲੇ ਆਪਸ 'ਚ ਗੱਲਾਂ ਕਰ ਰਹੇ ਵੀ ਆਪਣਾ ਇੰਚਾਰਜ ਕੌਣ ਆ। ਮਤਲਬ ਉਹਨਾਂ ਨੂੰ ਆਪਣੇ ਇੰਚਾਰਜ ਦਾ ਨਹੀਂ ਪਤਾ ਕਿ ਸਾਡੇ ਆਪਰੇਸ਼ਨ ਨੂੰ ਇਸ ਵੇਲੇ ਕਰ ਨਾ ਉਹਨਾਂ ਨੂੰ ਪਤਾ ਲੱਗਦਾ ਵੀ ਅਸੀਂ ਕਰਨਾ ਕੀ ਆ। ਸਵਾਲ ਇਹ ਸੀਗਾ ਵੀ ਉਹ ਬੱਚੇ ਨੇ ਤੇ ਗਲਤੀ ਕੀਤੀ, ਉਹਨੇ ਅਠਾਰਾਂ ਸਾਲਾਂ ਦੇ ਨੌਜਵਾਨ ਨੇ ਆ ਕੇ ਗੋਲੀਆਂ ਚਲਾ ਕੇ ਇੰਨੇ ਜਣਿਆਂ ਨੂੰ ਮਾਰ ਦਿੱਤਾ, ਮਾਸ ਸ਼ੂਟਿੰਗ ਕਰ ਦਿੱਤੀ, police ਕੀ ਕਰ ਰਹੀ ਸੀ ਉੱਥੇ? ਤੇ ਹੁਣ ਉਹਦੀ ਰਿਪੋਰਟ ਆਈ ਆ। ਅਮਰੀਕਾ ਦੇ ਇਤਿਹਾਸ ਦੇ ਵਿੱਚ ਜਿਹੜੀਆਂ ਸਕੂਲ ਸ਼ੂਟਿੰਗਸ ਜਾਂ ਇਦਾਂ ਦੇ ਮੈਸੇਕਰ ਹੋਏ ਆ, ਉਹਨਾਂ ਦੇ ਵਿੱਚ ਸਭ ਤੋਂ ਖਤਰਨਾਕ ਦੇ ਵਿੱਚੋਂ ਇੱਕ ਸੀ। ਬਹੁਤ ਵੱਡਾ ਫੇਲੂਅਰ ਲਾ ਐਨਫੋਰਸਮੈਂਟ ਆਫੀਸਰ ਦਾ ਰੌਬ ਐਲੀਮੈਂਟਰੀ ਸਕੂਲ ਦੇ ਵਿੱਚ। ਜਸਟਿਸ ਡਿਪਾਰਟਮੈਂਟ ਨੇ ਕਿਹਾ ਪੰਜ ਸੌ ਪਚੱਤਰ ਪੇਜ ਦੀ ਰਿਪੋਰਟ, ਤੇ ਜਦੋਂ ਇਹ ਘਟਨਾ ਵਾਪਰੀ ਆ ਉਹਨੂੰ ਵੀਹ ਮਹੀਨੇ ਹੋ ਚੁੱਕੇ ਆ। ਉਹਦੇ ਤੋਂ ਬਾਅਦ ਹੁਣ ਉਹਨਾਂ ਦੀ ਜਿਹੜੀ ਅਕਾਊਂਟੇਬਿਲਿਟੀ ਆ ਉਹ ਦੱਸੀ ਜਾ ਰਹੀ ਆ ਵੀ ਇਹਨਾਂ ਨੇ ਕੀ ਕਰਨਾ ਸੀ। ਜਿਹੜੇ ਜਦੋਂ ਉਹਨਾਂ ਨੂੰ ਯਾਦ ਕੀਤਾ ਜਾਂਦਾ ਆ ਕਿ ਜੇ ਇਹਨਾਂ ਬੱਚਿਆਂ ਨੂੰ ਜਿਨ੍ਹਾਂ ਦੀ ਉੱਥੇ ਮੌਤ ਹੋ ਗਈ ਸੀ ਚੌਵੀ ਮਈ ਵੀਹ ਸੌ ਵੀਹ ਨੂੰ, ਕੈਜੁਅਲਿਟੀ ਉੱਥੇ ਰੌਬ ਐਲੀਮੈਂਟਰੀ ਸਕੂਲ ਦੇ ਵਿੱਚ ਵਾਪਰਦੀ ਹੈ, ਇੱਕ ਫੇਲੂਅਰ ਪੂਰੇ ਦਾ ਪੂਰਾ police ਦਾ ਹੁੰਦਾ ਆ। ਮਤਲਬ ਯੂ ਐਸ ਅਟਾਰਨੀ ਜਨਰਲ ਨੇ ਵੀ ਕਿਹਾ ਵੀ ਜਿਹੜੇ ਇਹ ਜਿਹੜੇ ਬੱਚੇ ਸੀਗੇ, ਮਤਲਬ ਇਹ ਦੇ ਦੇ ਡਿਜ਼ਰਵਡ ਬੈਟਰ। ਮਤਲਬ ਇਹੀ ਆ ਕਿ ਇਹਨਾਂ ਨੂੰ police ਚੰਗਾ ਰਿਸਪੌਂਡ ਕਰ ਸਕਦੀ ਸੀ, ਬਚਾਏ ਜਾ ਸਕਦੇ ਸੀ। ਰੌਬ ਐਲੀਮੈਂਟਰੀ ਸਕੂਲ ਦੇ ਵਿੱਚ ਮਈ ਚੌਵੀ ਨੂੰ ਜਿਹੜੇ ਕਈ ਘੰਟੇ ਤੇ ਫਿਰ ਬਾਅਦ ਦੇ ਵਿੱਚ ਇਸ ਫੇਲੂਅਰ ਬਾਰੇ ਗੱਲਬਾਤ ਹੁੰਦੀ ਰਹੀ ਸੀ ਵੀ ਇਹਦਾ ਜ਼ਿੰਮੇਵਾਰ ਕੌਣ ਆ ਤੇ ਇਹਨੂੰ ਕਿੱਦਾਂ ਜਿਹੜਾ ਰੋਕਿਆ ਜਾਣਾ ਚਾਹੀਦਾ। ਹੁਣ ਉਹ ਰਿਪੋਰਟ ਜਦੋਂ ਆਈ ਹੈ ਸਾਹਮਣੇ ਤੇ ਉਹਨਾਂ ਨੂੰ ਫਿਰ ਜਿਹੜਾ ਉਹਨਾਂ ਦੇ ਜਿਹੜੇ ਪੇਰੈਂਟਸ ਸੀਗੇ ਉਹਨਾਂ ਨੂੰ ਇਹ ਰਿਪੋਰਟ ਅੱਜ ਉਹ ਹੈਂਡਓਵਰ ਕੀਤੀ ਗਈ ਹੈ, ਜਿਹਦੇ ਵਿੱਚੋਂ ਉਹ ਸਾਰਾ ਕੁਝ ਪਤਾ ਲੱਗ ਰਿਹਾ ਹੈ। ਯੁਵਾਲਡੀ ਦੇ ਉਸ ਵੇਲੇ ਦੇ ਮੇਅਰ ਨੇ ਵੀ ਕਿਹਾ ਸੀ ਕਿ ਕੁਝ ਹਫ਼ਤਿਆਂ ਦੇ ਵਿੱਚ ਹੀ ਕਿ ਜਿਹੜਾ ਇਹ ਸਾਰਾ ਕੁਝ ਹੈਗਾ ਇਹਦੇ ਉੱਤੇ ਗੱਲਬਾਤ ਹੋਣੀ ਚਾਹੀਦੀ ਹੈ। ਸੋ ਇੱਕ ਬਹੁਤ ਵੱਡੀ ਦੁਰਘਟਨਾ ਜਿਹੜੀ ਵਾਪਰੀ ਸੀ ਉਸ ਮਾਮਲੇ ਦੇ ਵਿੱਚ ਹੁਣ ਜਿਹੜੇ ਕੁਛ ਅੰਕੜੇ ਆ ਉਹ ਸਾਹਮਣੇ ਆਏ ਆ, ਰਿਪੋਰਟ ਸਾਹਮਣੇ ਆਈ ਆ, ਉਹਦੇ ਵਿੱਚੋਂ ਇਹ ਪਤਾ ਲੱਗ ਰਿਹਾ ਵੀ ਕਿੱਥੇ police ਦਾ ਨੁਕਸ ਸੀਗਾ, ਕਿੱਥੇ ਗਲਤੀ ਹੋਈ ਆ, ਸਤੱਤਰ ਮਿੰਟ ਕਿਉਂ ਲੱਗੇ। ਔਰ ਜਦੋਂ ਉਹ ਮੁੰਡਾ ਘਰ ਦੇ ਵਿੱਚ ਆਪਣੀ ਜਿਹੜੀ ਉਹ ਗੋਲੀ ਮਾਰ ਕੇ ਇੱਕ ਨਿਕਲਦਾ ਆ ਉੱਥੋਂ, ਤੇ ਉਹਦੇ ਤੋਂ ਬਾਅਦ ਵੀ ਉਹ ਹਿੱਟ ਕਰਦਾ, ਐਕਸੀਡੈਂਟ ਕਰਦਾ ਇੱਕ ਥਾਂ ਦੇ ਉੱਤੇ, ਫਿਰ ਸਕੂਲ ਦੇ ਵਿੱਚ ਆਉਂਦਾ ਆ ਤੇ ਮਤਲਬ ਘੰਟੇ ਤੋਂ ਜ਼ਿਆਦਾ ਸਮਾਂ ਗਿਆਰਾਂ ਵੱਜ ਕੇ ਸੈਂਤੀ ਮਿੰਟ ਤੇ ਸਵੇਰ ਤੋਂ ਲੈ ਕੇ ਤੇ ਬਾਰਾਂ ਵੱਜ ਕੇ ਉਣੰਜਾ ਮਿੰਟ ਤੱਕ ਜਿਹੜੇ ਦਸ ਸਟਿਮੂਲਸ ਇਵੈਂਟ ਹੁੰਦੇ ਆ, ਘੱਟੋ ਘੱਟ ਛੇ ਵੱਖਰੇ ਵੱਖਰੇ ਇੰਸਟੈਂਸਸ ਹੁੰਦੇ ਆ ਗਨ ਫਾਇਰ ਦੇ, ਪੰਤਾਲੀ ਰਾਊਂਡ ਉਹ ਚਲਾਉਂਦਾ ਆ। ਲਾ ਫੋਰਸ ਜਿਹੜੇ ਐਨਫੋਰਸਮੈਂਟ ਆਫੀਸਰਸ ਨੇ ਉਹ ਉੱਥੇ ਆ, ਆਫੀਸਰ ਦੀਆਂ ਜਿਹੜੇ ਉਹ ਵੀ ਜ਼ਖਮੀ ਹੁੰਦੇ ਆ। ਇਹ ਸਾਰੇ ਇਵੈਂਟ ਦੇ ਵਿੱਚ ਉਹਨੂੰ ਜਿੱਦਾਂ ਰੋਕਿਆ ਗਿਆ, ਕੀ ਉਹ ਠੀਕ ਸੀ ਜਾਂ ਉਹਦੇ ਵਿੱਚ ਕੀ ਗਲਤ ਸੀ, ਇਹਦੇ ਉੱਤੇ ਜਿਹੜੀ ਗੱਲਬਾਤ ਹੁਣ ਕੀਤੀ ਜਾ ਰਹੀ ਹੈ। ਤੇ ਨਿਚੋੜ ਇਹ ਸਾਰੀ ਰਿਪੋਰਟ ਦਾ ਇਹੀ ਕੱਢਿਆ ਇਹਨਾਂ ਨੇ ਕਿ ਇਹਨਾਂ ਨੂੰ ਬੈਟਰ ਰਿਸਪੌਂਡ ਕੀਤਾ ਜਾ ਸਕਦਾ ਸੀ, ਕਿਉਂ ਨਹੀਂ ਕੀਤਾ ਗਿਆ, ਕਿੱਥੇ ਨੁਕਸ ਰਿਹਾ ਤੇ ਆਉਣ ਵਾਲੇ ਅਗਲੇ ਸਮੇਂ ਦੇ ਵਿੱਚ ਇੱਦਾਂ ਦੀ ਕੋਈ ਘਟਨਾ ਨਾ ਵਾਪਰੇ ਉਹਦੇ ਲਈ ਕੀ ਕੀਤਾ ਜਾ ਸਕਦਾ ਆ, ਇਹਦੇ ਉੱਤੇ ਜਿਹੜੀ ਇਹਨਾਂ ਨੇ ਇਸ ਰਿਪੋਰਟ ਦੇ ਵਿੱਚ ਬਹੁਤ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਹੈ। ਤੇ ਇਹ ਹੈ ਕਿ ਜਿੰਨਾ ਚਿਰ ਇਸ ਗੱਲਬਾਤ ਦੀ ਪੂਰੀ ਜਾਂਚ ਨਹੀਂ ਕਰ ਲੈਂਦੇ, ਓਨਾ ਚਿਰ ਇਹਨਾਂ ਨੇ ਇਸ ਰਿਪੋਰਟ ਨੂੰ ਇਹਦੇ ਲੱਭ ਕੇ ਵੀ ਜਿੱਥੇ ਕਿਸੇ ਦਾ ਨੁਕਸ ਸੀਗਾ ਤੇ ਉਹ ਉਹਨੂੰ ਅਕਾਊਂਟੇਬਲ ਉਹਦੇ ਲਈ ਕਿਹਾ ਜਾਵੇ ਵੀ ਇੱਥੇ ਆਹ ਨੁਕਸ ਸੀਗਾ ਜਾਂ ਹੋ ਜਾਣਾ ਚਾਹੀਦਾ ਸੀ, ਤਾਂ ਕਿ ਭਵਿੱਖ ਦੇ ਵਿੱਚ ਇਹਦੇ ਤੋਂ ਕਿਸੇ ਨਾ ਕਿਸੇ ਤਰ੍ਹਾਂ ਬਚਿਆ ਜਾ ਸਕੇ। ਤੇ ਰੌਬ ਐਲੀਮੈਂਟਰੀ ਸਕੂਲ ਯੂਵਲਡੀ ਟੈਕਸਸ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਸੀ, ਇਹਨੂੰ ਭਵਿੱਖ ਦੇ ਵਿੱਚ ਬਾਕੀ ਥਾਵਾਂ ਤੇ ਵਾਪਰਨ ਤੋਂ ਰੋਕਿਆ ਜਾ ਸਕਦਾ। ਅਗਲੀ ਗੱਲਬਾਤ ਦੋਸਤੋ ਕਰੋਨਾ ਵਾਇਰਸ ਬਾਰੇ ਤੇ ਚੀਨ ਦੀ ਇਹਦੇ 'ਚ ਜਿਹੜਾ ਉਹਨਾਂ ਦਾ ਦੁਨੀਆ ਨੂੰ ਦੱਸਣ ਬਾਰੇ। ਕਰੋਨਾ ਵਾਇਰਸ ਚੀਨ ਤੋਂ ਪੈਦਾ ਹੋਇਆ, ਸਾਰੇ ਜਾਣਦੇ ਆ। ਪੂਰੀ ਦੁਨੀਆ ਹਿੱਲ ਗਈ, ਕਿੰਨੀਆਂ ਮੌਤਾਂ ਹੋਈਆਂ, ਸਾਰਾ ਕੁਛ ਅਸਤ ਵਿਅਸਤ ਹੋ ਗਿਆ। ਅਜੇ ਤੱਕ ਤਿੰਨ ਚਾਰ ਸਾਲ ਬਾਅਦ ਵੀ ਸਾਰਾ ਕੁਛ ਲੀਹ ਸਿਰ ਨਹੀਂ ਹੋਇਆ। ਖੋਜ ਹਜੇ ਵੀ ਜਾਰੀ ਹੈ ਵੀ ਇਹ ਸੀ ਕੀ। ਕਈ ਥਿਊਰੀ ਆਈਆਂ, ਕਈ ਕਨਸਪੀਰੇਸੀ ਥਿਊਰੀ ਆਈਆਂ ਜੀ ਇਹ ਮੈਨ ਮੇਡ ਸੀਗਾ ਜਾਂ ਇਹ ਨੈਚੁਰਲ ਵਾਇਰਸ ਸੀਗਾ, ਇਹਨੇ ਨੁਕਸਾਨ ਕੀਤਾ। ਪਰ ਜਿੱਥੇ ਸ਼ੱਕ ਪੈ ਰਹੀ ਔਰ ਜਿਹੜੀ ਸ਼ੱਕ ਲਗਾਤਾਰ ਕਿ ਵੱਧਦੀ ਜਾ ਰਹੀ, ਉਹ ਇਹ ਆ ਵੀ ਚੀਨ ਦਾ ਇਹਦੇ 'ਚ ਰੋਲ ਕੀ ਸੀ। ਚੀਨ ਵਾਲੇ ਸਿੱਧਾ ਦੋਸ਼ ਲਾਉਂਦੇ ਸੀ ਵੀ ਅਮਰੀਕਾ ਦੀ ਮਿਲਟਰੀ ਨੇ ਛੱਡਿਆ ਇਹ ਵਾਇਰਸ। ਅਮਰੀਕਾ ਵਾਲੇ ਕਹਿੰਦੇ ਸੀ ਇਹ ਚੀਨ ਦੀ ਇਹ ਜਿਹੜੀ ਕਾਢ ਆ ਵੀ ਜਾਣਬੁੱਝ ਕੇ ਇਹਨਾਂ ਨੇ ਵਾਇਰਸ ਬਣਾਇਆ। ਇਹ ਗੱਲ ਕਿੰਨੀ ਕੁ ਸੱਚ ਆ ਇਹ ਨਹੀਂ ਪਤਾ, ਪਰ ਇਸ ਗੱਲ ਦੇ ਉੱਤੇ ਸਵਾਲ ਜ਼ਰੂਰ ਉੱਠ ਰਹੇ ਆ ਵੀ ਚੀਨ ਦੇ ਕੋਲ ਜਿੰਨੀ ਇਨਫੋਰਮੇਸ਼ਨ ਸੀ ਇਹਨਾਂ ਨੇ ਬਾਕੀ ਦੁਨੀਆ ਦੇ ਨਾਲ ਸ਼ੇਅਰ ਕੀਤੀ ਜਾਂ ਨਹੀਂ ਕੀਤੀ। ਜੇ ਨਹੀਂ ਕੀਤੀ ਤਾਂ ਉਹਦੇ ਪਿੱਛੇ ਕਾਰਨ ਕੀ ਸੀ? ਚੀਨ ਦੇ ਸਾਇੰਟਿਸਟ ਨੇ ਇੱਕ ਉਹ ਚਾਹੁੰਦਾ ਸੀ ਪਬਲਿਸ਼ ਕਰਨਾ ਜੈਨੇਟਿਕ ਪ੍ਰੋਫਾਈਲ ਇਸ ਕਰੋਨਾ ਵਾਇਰਸ ਦੀ ਦੋ ਹਫ਼ਤੇ ਪਹਿਲਾਂ, ਜਦੋਂ ਬੀਜਿੰਗ ਫਾਰਮੈਲੀ ਇੱਕ ਜਿਹੜਾ ਫਾਰਮਲੀ ਜਿਹੜਾ ਰਿਲੀਜ਼ ਕਰਦੀ ਆ ਇਹਦੀ ਸੀਕੁਐਂਸ, ਜਿਹੜੀ ਫੈਡਰਲ ਡਾਕੂਮੈਂਟ ਸ਼ੇਅਰ ਕੀਤੇ ਗਏ ਆ ਇੱਕ ਕਮੇਟੀ ਦੇ ਵਿੱਚ, ਕੱਲ੍ਹ ਉਹ ਰਿਲੀਜ਼ ਕੀਤੀ ਗਈ, ਉਹਦੇ ਵਿੱਚੋਂ ਗੱਲਬਾਤ ਸਾਹਮਣੇ ਆਈ ਹੈ। ਮਤਲਬ ਉੱਥੇ ਦਾ ਇੱਕ ਸਾਇੰਟਿਸਟ ਸਾਇੰਟਿਸਟ ਉਹ ਬੀਬੀ ਸੀ ਵੀ ਉਹ ਜਿਹੜਾ ਕੋਈ ਵੀ ਵਾਇਰਸ ਆ ਉਹਦੇ ਵਿੱਚ ਇੱਕ ਉਹਦਾ ਜੈਨੇਟਿਕ ਪ੍ਰੋਫਾਈਲ ਆ ਵੀ ਵਾਇਰਸ ਹੈ ਕੀ ਹੈ, ਇਹਦੇ ਅੰਦਰ ਇਹਦੇ ਜੀਨਸ ਜਾਂ ਇਹਦੀ ਜਿਹੜੀ ਜੈਨੇਟਿਕ ਸੀਕੁਐਂਸ ਆ ਉਹ ਕਿਸ ਤਰ੍ਹਾਂ ਦੀ ਆ, ਉਹ ਸਾਰਾ ਸਾਇੰਟਿਸਟਾਂ ਨੇ ਲੱਭਣਾ ਹੁੰਦਾ ਜਾਂ ਕਰਨਾ ਹੁੰਦਾ, ਫਿਰ ਉਹ ਦੱਸਣਾ ਆ ਦੁਨੀਆ ਨੂੰ ਵੀ ਆਹ ਆ ਅਸਲ ਦੇ ਵਿੱਚ ਜਿਹੜਾ ਅਸੀਂ ਲੱਭਿਆ ਆ। ਉਹਦੇ ਹਿਸਾਬ ਨਾਲ ਫਿਰ ਉਹਦੀ ਵੈਕਸੀਨ ਬਣਨੀ ਆ ਜਾਂ ਉਹਨੂੰ ਮਾਰਨ ਦੇ ਲਈ ਜਾਂ ਉਹਨੂੰ ਰੋਕਣ ਦੇ ਲਈ ਜੋ ਵੀ ਬਣਨਾ। ਉਹ ਜਿਹੜੀ ਜੈਨੇਟਿਕ ਸੀਕੁਐਂਸ ਆ ਉਹ ਬਹੁਤ ਇੰਪੋਰਟੈਂਟ ਆ। ਜਿੱਦਣ ਬੀਜਿੰਗ ਇਸ ਜੈਨੇਟਿਕ ਸੀਕੁਐਂਸ ਨੂੰ ਦੁਨੀਆ ਦੇ ਲਈ ਰਿਲੀਜ਼ ਕਰਦੀ, ਉਹ ਤੋਂ ਦੋ ਹਫ਼ਤੇ ਪਹਿਲਾਂ ਇਹ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਇੱਦਾਂ ਸਮਝ ਲਓ ਵੀ ਪਤਾ ਸੀ।
ਇਹ ਜਿਹੜਾ ਡਿਲੇ ਹੋਇਆ ਤੇ ਜਿਹੜਾ ਉਹਦੇ ਨਾਲ ਕੁਦਰਤੀ ਆ ਵੀ ਜਿਹੜੇ ਰਿਸਰਚਰ ਸੀਗੇ ਜਾਂ ਉਹਦੀ ਟੈਸਟ, ਪਹਿਲਾਂ ਤਾਂ ਟੈਸਟ ਬਣਾਉਣਾ ਹੀ ਇਹਦਾ ਬਹੁਤ ਔਖਾ ਸੀ, ਵੀ ਉਹਦੇ ਨਾਲ ਉਹਦੇ ਤੇ ਅਸਰ ਪਿਆ ਹੋਊਗਾ, ਕਿਉਂਕਿ ਉਹਦੇ ਤੋਂ ਇੱਕ ਇੱਕ ਦਿਨ ਕੀਮਤੀ ਸੀ। ਤੁਸੀਂ ਦੋ ਹਫ਼ਤੇ ਦੁਨੀਆ ਨੂੰ ਉਹਦਾ ਜੈਨੇਟਿਕ ਸੀਕੁਐਂਸ ਹੀ ਨਹੀਂ ਦੱਸ ਰਹੇ। ਜਿੰਨਾ ਚਿਰ ਉਹਦਾ ਜੈਨੇਟਿਕ ਸੀਕੁਐਂਸ ਨਹੀਂ ਪਤਾ ਲੱਗ ਰਿਹਾ ਵਾਇਰਸ ਦਾ, ਓਨਾ ਚਿਰ ਤੇ ਉਹਦਾ ਟੈਸਟ ਵੀ ਨਹੀਂ ਡਿਵੈਲਪ ਕੀਤਾ ਜਾਣਾ, ਡਿਵੈਲਪ ਹੋ ਸਕਦਾ। ਕਿਸੇ ਵਾਇਰਸ ਦੇ ਲਈ ਇੱਕ ਵੱਖਰਾ ਟੈਸਟ ਹੁੰਦਾ ਵੀ ਜਿਹਦਾ ਕਰੋਨਾ ਵਾਇਰਸ ਦਾ ਟੈਸਟ ਬਣਿਆ। ਤੁਹਾਨੂੰ ਯਾਦ ਹੋਊਗਾ ਜਦੋਂ ਇਹ ਸਾਰਾ ਕੁਝ ਸ਼ੁਰੂ ਹੋਇਆ ਸੀ, ਉਸ ਵੇਲੇ ਤੇ ਕਰੋਨਾ ਵਾਇਰਸ ਦਾ ਟੈਸਟ ਹੀ ਹੈ ਨਹੀਂ ਸੀ। ਸੋ ਵਾਇਰਸ ਨਵਾਂ ਸੀ, ਸਭ ਤੋਂ ਪਹਿਲਾਂ ਉਹਦਾ ਟੈਸਟ ਬਣਨਾ ਸੀ, ਉਹ ਟੈਸਟ ਬਣਨ ਦੇ ਵਿੱਚ ਵੀ ਦੇਰੀ ਹੋਈ, ਫਿਰ ਉਹਦਾ ਇਲਾਜ ਤੇ ਮੁੜ ਕੇ ਵੈਕਸੀਨ ਇਹਨੂੰ ਵਾਇਰਸ ਨੂੰ ਕੰਬੈਟ ਕਰਨ ਦੇ ਲਈ। ਹੁਣ ਰਿਪੋਰਟ ਦੇ ਵਿੱਚ ਇੱਕ ਨਵਾਂ ਸਵਾਲ ਪੈਦਾ ਹੋਇਆ ਕਿ ਜਿਹੜੇ ਚਾਈਨੀਜ਼ ਅਫੀਸ਼ੀਅਲ ਸੀਗੇ ਤੇ ਜਿਹੜੇ ਸਾਇੰਟਿਸਟ ਸੀਗੇ, ਉਹਨਾਂ ਨੇ ਇਨਫੋਰਮੇਸ਼ਨ ਜਿਹੜੀ ਪਹਿਲੇ ਦਿਨਾਂ ਦੇ ਵਿੱਚ ਪੈਂਡੈਮਿਕ ਦੇ ਵਿੱਚ ਸ਼ੁਰੂ ਕੀਤੀ, ਸ਼ੇਅਰ ਕੀਤੀ, ਜਦੋਂ ਵਾਇਰਸ ਕਾਫੀ ਤੇਜ਼ੀ ਦੇ ਨਾਲ ਸਪਰੈਡ ਹੋਇਆ ਸੀ ਉਹਨਾਂ ਦੇ ਦੇਸ਼ ਦੇ ਵਿੱਚ, ਐਕਸਪਰਟਸ ਨੇ ਇਹ ਕਿਹਾ ਸੀ ਕਿ ਜਿਹੜੀ ਇਹਦੇ ਨਾਲ ਪੈਂਡੈਮਿਕ ਦੇ ਓਰੀਜਨ ਦੇ ਵਿੱਚ ਕੋਈ ਐਡੀ ਵੱਡੀ ਜਾਣਕਾਰੀ ਨਹੀਂ ਮਿਲਦੀ। ਹੁਣ ਇਹ ਜਿਹੜੀ ਗੱਲਬਾਤ ਦੱਸ ਰਹੇ ਆ ਕਿ ਦਸੰਬਰ ਅਠਾਈ ਵੀਹ ਸੌ ਉੱਨੀ ਨੂੰ ਲਿਮ ਰੈਨ, ਇੱਕ virologist, Institute of Pathogen Biology ਤੇ Chinese Academy of Medical Sciences ਦੇ ਵਿੱਚ ਬੀਜਿੰਗ ਦੇ ਵਿੱਚ ਇੱਕ ਜੈਨੇਟਿਕ ਸੀਕੁਐਂਸ ਇਹਦੀ ਸਾਰਸ ਕੋਵ ਟੂ ਦੀ ਟੂ ਵਾਇਰਸ ਦੀ ਜਿਹੜੀ ਜੈਨ ਬੈਂਕ ਦੇ ਵਿੱਚ ਉਹਨਾਂ ਨੇ ਪਾਈ ਤੇ ਉਹਨੂੰ ਪਬਲਿਕਲੀ ਐਕਸੈਸ ਡਾਟਾਬੇਸ ਸੀਗਾ ਉਸ ਜੈਨੇਟਿਕ ਸੀਕੁਐਂਸਸ ਦਾ, ਤੇ ਉਹਨੂੰ U S National Institute of Health ਨੇ ਦੇਖਿਆ। ਜੀਨ ਬੈਂਕ ਦੇ ਰਿਵਿਊ ਪ੍ਰੋਸੈਸ ਦੇ ਵਿੱਚ ਫਲੈਗ ਹੋਈ ਸਬਮਿਸ਼ਨ ਤਿੰਨ ਦਿਨ ਬਾਅਦ, ਤੇ ਜਿਹੜਾ ਰੈਨ ਆ ਉਹਨੇ ਆਪਣੀ ਈਮੇਲ ਨੂੰ ਆਲਟਰ ਕੀਤਾ ਤੇ ਉਹਦੇ ਵਿੱਚ ਉਹਨੇ ਸਬਮਿਸ਼ਨ ਕਿਹਾ ਵੀ ਮੇਰੀ ਇਹ ਇਨਕੰਪਲੀਟ ਆ ਤੇ ਇਹਦੇ ਵਿੱਚ ਕੁਝ ਹੋਰ ਐਡੀਸ਼ਨਲ ਜਿਹੜੀਆਂ ਕੁਝ ਜਿਹੜੀਆਂ ਗੱਲਾਂ ਬਾਤਾਂ ਉਹ ਚਾਹੀਦੀਆਂ ਆ। ਉਹਦੇ ਤੋਂ ਬਾਅਦ ਉਹਦੀ ਸਬਮਿਸ਼ਨ ਉੱਥੋਂ ਡਿਲੀਟ ਕਰ ਦਿੱਤੀ ਗਈ ਜੈਨ ਬੈਂਕ ਤੋਂ, ਤੇ ਸੋਲਾਂ ਜਨਵਰੀ ਵੀਹ ਸੌ ਵੀਹ ਨੂੰ ਫਿਰ ਉਹਨੇ ਦੁਬਾਰਾ ਉਹ ਸਬਮਿਟ ਕੀਤੀ ਨਹੀਂ ਇਨਫੋਰਮੇਸ਼ਨ। ਤੇ ਜਿਹੜੀ ਇਹਨਾਂ ਨੇ ਬਾਅਦ ਦੇ ਵਿੱਚ ਆਪ ਇਨਫੋਰਮੇਸ਼ਨ ਦਿੱਤੀ ਹੈ, ਚਾਈਨੀਜ਼ ਰਿਸਰਚਰਸ ਨੇ ਸਬਮਿਟਡ ਕੀਤੀ ਹੈ, ਉਹ ਕਹਿੰਦੇ ਉਹਦੀ ਜਿਹੜੀ ਜੈਨੇਟਿਕ ਸੀਕੁਐਂਸ ਸੀ ਉਹਦੇ ਨਾਲ ਲਗਭਗ ਮਿਲਦੀ ਸੀ। ਮਤਲਬ ਇੱਕ ਵਾਰੀ ਫੇਰ ਰੌਲਾ ਉੱਥੇ ਹੀ ਪੈ ਗਿਆ ਕਿ ਤੁਸੀਂ ਜੋ ਕੁਝ ਵੀ ਉੱਥੇ ਹੋਇਆ ਸੀ ਉਹ ਕਿਹਦੀ ਗਲਤੀ ਸੀ ਜਾਂ ਉਹ ਕੁਦਰਤੀ ਘਟਨਾ ਸੀ ਜਾਂ ਹੋਇਆ ਕੀ, ਇਹਦੇ ਵਿੱਚ ਤੁਹਾਡੀ ਟਰਾਂਸਪੇਰੈਂਸੀ ਨਹੀਂ ਹੈ। ਤੁਸੀਂ ਗੱਲ ਨੂੰ ਉਹਨੇ ਚੰਗੀ ਤਰ੍ਹਾਂ ਦੁਨੀਆ ਨੂੰ ਦੱਸਿਆ ਨਹੀਂ, ਤੇ ਜੇ ਤੁਸੀਂ ਕਿਤੇ ਚੰਗੀ ਤਰ੍ਹਾਂ ਦੁਨੀਆ ਨੂੰ ਪਹਿਲਾਂ ਟਾਈਮ ਸਿਰ ਦੱਸ ਦਿੰਦੇ ਤੇ ਏਡੀ ਵੱਡੀ ਤਬਾਹੀ ਤੋਂ ਦੁਨੀਆ ਦੇ ਵਿੱਚ ਬਚਾਅ ਹੋ ਸਕਦਾ ਸੀ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।